ਗਿੱਧਾ
ਨਹੀਂ, ਗੀਤ ਹੀ ਗਾਈ ਜਾਉਂਗੀਆਂ। ਸਾਡੇ ਘਰੇ ਲక్ష్ਮੀ ਆਈ ਹੈ, ਚਲੋ ਨੀ ਗਿੱਧਾ ਪਾਈਏ।
ਨੀ ਮੈਂ ਗੁੜ ਵੰਡਾ, ਗੁੜ ਰਿਓੜੀਆਂ ਵੰਡਾ, ਨੀ ਮੈਂ ਗੁੜ ਵੰਡਾ, ਗੁੜ ਰਿਓੜੀਆਂ ਵੰਡਾ, ਵੰਡੀ ਵੰਡੀ ਜਾਵਾਂ, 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 ਵੰਡੀ ਵੰਡੀ ਜਾਵਾਂ। ਨੀ ਮੈਂ ਨੱਚਦੀ ਫਿਰਾਂ, ਨੀ ਮੈਂ ਨੱਚਦੀ ਫਿਰਾਂ, ਨੀ ਮੈਂ ਨੱਚੀ ਜਾਵਾਂ, ਧੂੜਾਂ ਪੱਟੀ ਜਾਵਾਂ, ਨੀ ਮੈਂ ਨੱਚੀ ਜਾਵਾਂ, ਧੂੜਾਂ ਪੱਟੀ ਜਾਵਾਂ, ਨੀ ਮੈਂ ਨੱਚੀ ਜਾਵਾਂ, ਧੂੜਾਂ ਪੱਟੀ ਜਾਵਾਂ। ਚੰਨੇ ਉੱਤੇ ਚੰਨਾ ਚੰਨਾ ਕਰੇ ਅੱਜ ਵੈਣ ਦਾ, ਚੰਨੇ ਉੱਤੇ ਚੰਨਾ ਚੰਨਾ ਕਰੇ ਅੱਜ ਵੈਣ ਦਾ, ਕਰਕੇ ਵੇਖ ਸ਼ਕੀਨਾ ਕਿੱਦਾਂ ਜੱਟੀ ਵੱਲ ਵੈਣ ਦਾ। ਗੱਡੀਆਂ ਗੱਡੀਆਂ ਮੋਟਰਾਂ ਮਾਹੀਏ ਨੇ ਕੀਤਾ ਠੇਲਾ, ਲੋਕਾਂ ਕੀਤੀਆਂ ਗੱਡੀਆਂ ਮੋਟਰਾਂ ਮਾਹੀਏ ਨੇ ਕੀਤਾ ਠੇਲਾ, ਲੋਕਾਂ ਕੀਤੀਆਂ ਗੱਡੀਆਂ ਮੋਟਰਾਂ ਮਾਹੀਏ ਨੇ ਕੀਤਾ ਠੇਲਾ। ਗੱਡੋ ਮਾਰਦਾ ਟਪੂਸੀਆਂ ਵੇ ਟੋਭੇ ਤੇ ਜੱਟੀ, ਟੋਭੇ ਤੇ ਜੱਟੀ ਧੋਵੇ ਕੱਪੜੇ। ਗੱਡੂ ਮਾਰਦਾ ਟਪੂਸੀਆਂ ਵੇ ਟੋਭੇ ਤੇ ਜੱਟੀ ਧੋਵੇ ਕੱਪੜੇ। ਗੱਡੂ ਮਾਰਦਾ ਟਪੂਸੀਆਂ ਵੇ ਟੋਭੇ ਤੇ ਜੱਟੀ ਧੋਵੇ ਕੱਪੜੇ। ਅੱਖੀਂ ਨੂੰ ਲਵਾ ਦੇ ਵੇ ਤੂੰ ਘੁੰਗਰੂ ਸਿਤਾਰੇ, ਵਿੱਚ ਸੋਨੇ ਦੀਆਂ ਤਾਰਾਂ ਵੇ ਗੱਭਰੂ ਸ਼ੌਕੀਨ ਮੁੰਡਿਆ, ਤੈਨੂੰ ਚੰਨ ਪੱਕੀਆਂ ਦੀ ਵਾਰਾਂ ਵੇ ਗੱਭਰੂ ਸ਼ੌਕੀਨ ਮੁੰਡਿਆ, ਤੈਨੂੰ ਚੰਨ ਪੱਕੀਆਂ ਦੀ ਵਾਰਾਂ ਵੇ ਗੱਭਰੂ ਸ਼ੌਕੀਨ ਮੁੰਡਿਆ। ਪੈਂਦੀ ਆ ਵੀ ਪੈਂਦੀ ਆ, ਵੇਖ ਲੁੱਟੀ ਪੈਂਦੀ ਆ, ਪੈਂਦੀ ਆ ਵੀ ਪੈਂਦੀ ਆ, ਵੇਖ ਲੁੱਟੀ ਪੈਂਦੀ ਆ, ਪੈਂਦੀ ਆ ਵੀ ਪੈਂਦੀ ਆ, ਵੇਖ ਲੁੱਟੀ ਪੈਂਦੀ ਆ। ਹੁਣ ਬਣੀਆਂ, ਹੁਣ ਬਣੀਆਂ ਇੱਕ ਸਾਰ ਜੋੜੀਆਂ, ਹੁਣ ਬਣੀਆਂ, ਹੁਣ ਬਣੀਆਂ ਇੱਕ ਚੋੜੀਆਂ ਹੁਣ ਬੜੀਆਂ, ਹੁਣ ਬੜੀਆਂ ਚੋੜੀਆਂ ਹੁਣ ਬੜੀਆਂ।
ਮਾਨ।
ਅਸੀਂ ਹਾਂ ਨਾਟਕ ਵਾਲੇ ਦੋਸਤੋ, ਅਸੀਂ ਹਾਂ ਨਾਟਕ ਵਾਲੇ। ਸਾਡੀ ਸੋਚ ਅਵੱਲੀ ਹੈ ਤੇ ਸਾਡੀਆਂ ਵੱਖਰੀਆਂ ਬਾਤਾਂ। ਸਾਡੀ ਸੋਚ ਅਵੱਲੀ ਹੈ ਤੇ ਸਾਡੀਆਂ ਵੱਖਰੀਆਂ ਬਾਤਾਂ। ਸਾਡਾ ਸਾਂਝਾ ਮੁਰਸ਼ਿਦ ਹੈ ਤੇ ਸਾਡੀਆਂ ਸਾਂਝੀਆਂ ਬਾਤਾਂ। ਸਾਡਾ ਸਾਂਝਾ ਮੁਰਸ਼ਿਦ ਹੈ ਤੇ ਸਾਡੀਆਂ ਸਾਂਝੀਆਂ ਬਾਤਾਂ। ਸੱਚ ਲਈ ਅਸੀਂ ਖੜ ਜਾਂਦੇ ਹਾਂ, ਡੋਰ ਤੇ ਅੜ ਜਾਂਦੇ ਹਾਂ। ਸੱਚ ਲਈ ਅਸੀਂ।
ਹਾਂਜੀ, ਕੀ ਨਾਮ ਆ ਆਪਣਾ, ਕਿੱਥੋਂ ਆਏ ਹੋ?
ਮੇਰਾ ਨਾਮ ਵੀਰਪਾਲ ਹੈ ਜੀ, ਪਿੰਡ ਸੇਮੇ ਤੋਂ ਆ।
ਅੱਜ ਦੇ ਇਸ ਮੇਲੇ ਤੇ ਕਿਹੜੀ ਸਟਾਲ ਲਗਾਈ ਹੈ ਤੁਸੀਂ, ਕਿਸ ਤਰ੍ਹਾਂ ਦੀ?
ਅਸੀਂ ਪੰਜਾਬੀ ਵਿਰਾਸਤ ਦਾ ਸਮਾਨ ਜੋ ਵੀ ਪੁਰਾਣੇ ਸਮਿਆਂ ਦੇ ਵਿੱਚ ਵਰਤਿਆ ਜਾਂਦਾ ਸੀ ਜੀ, ਜਿਵੇਂ ਘੱਗਰੇ, ਘੱਗਰਿਆਂ ਦੇ ਨਾਲੇ, ਇੰਨੂ ਤੇ ਟੋਕਰੀਆਂ, ਪੱਖੀਆਂ, ਇਹ ਸਾਡਾ ਅਸੀਂ ਸਾਰਾ ਸਮਾਨ ਆਪਦੇ ਹੱਥੀਂ ਤਿਆਰ ਕਰਦੇ ਹਾਂ ਜੀ। ਤੇ ਅਸੀਂ ਆਪਦੀ ਇੱਕ ਇੱਥੇ ਸਟਾਲ ਲਾਈ ਹੈ ਜੀ, ਜਿਹਦਾ ਕਿ ਸਾਨੂੰ ਬਹੁਤ ਵਧੀਆ ਹੰਗਾਰਾ ਮਿਲਦਾ ਜੋ ਵੀ ਅਸੀਂ ਮੇਲਿਆਂ ਦੇ ਵਿੱਚ ਆਪਣੀ ਸਟਾਲ ਲਾਉਂਦੇ ਹਾਂ।
ਹੋਰ ਵੀ ਪਹਿਲਾਂ ਕਿਸੇ ਮੇਲੇ ਤੇ ਜਾਂਦੇ ਹੋ ਕਿ ਪਹਿਲੀ ਵਾਰ ਆਏ ਹੋ?
ਨਹੀਂ ਨਹੀਂ ਜੀ, ਹਾਂਜੀ, ਅਸੀਂ ਸਰਸ ਮੇਲੇ ਵੀ ਲਗਾਉਂਦੇ ਹਾਂ ਤੇ ਪਿਛਲੇ ਅ, ਮਹੀਨੇ ਦੇ ਵਿੱਚ ਮੇਲਾ ਜਾਗਦੇ ਜੁਗਨੂਆਂ ਦਾ ਵੀ ਲਾਇਆ, ਜਿਹਦੇ ਵਿੱਚ ਵੀ ਸਾਡਾ ਸਾਰਾ ਸਮਾਨ ਸੇਲ ਹੋ ਗਿਆ ਸੀ ਜੀ। ਬਹੁਤ ਵਧੀਆ ਸਾਨੂੰ ਉੱਥੇ ਰਿਸਪੌਂਸ ਮਿਲਿਆ ਸੀ।
ਹਾਂਜੀ ਮੈਡਮ, ਕੀ ਨਾਮ ਆ ਆਪਣਾ?
ਸੁਖਪ੍ਰੀਤ ਕੌਰ ਜੀ।
ਕਿੱਥੋਂ ਆਏ ਹੋ?
ਬਠਿੰਡਾ ਮਹਿਣਾ ਚੌਂਕ 'ਚ ਆਪਣਾ ਬੁਟੀਕ, ਡਾਇਮੰਡ ਬੁਟੀਕ ਜੀ।
ਅੱਛਾ, ਇਸ ਮੇਲੇ 'ਚ ਕਿਸ ਚੀਜ਼ ਦੀ ਸਟਾਲ ਲਗਾਈ ਹੈ ਤੁਸੀਂ?
ਮੈਂ ਸਟੱਫ ਵਗੈਰਾ ਦੀ, ਬਾਕੀ ਜਿਹੜਾ ਵੀ ਆਪਾਂ ਤਿਆਰ ਕਰਦੇ ਹਾਂ ਨਾ, ਹੱਥੀਂ ਕਾਰੋਬਾਰ ਜੋ ਵੀ ਸਾਰਾ ਲਗਾਇਆ ਹੋਇਆ। ਡਰੈਸਸ ਵਗੈਰਾ ਵੀ ਬਣਾਉਂਦੇ ਆ, ਸਟੀਚਿੰਗ, ਫੁਲਕਾਰੀ, ਹੱਥੀਂ ਵੀ ਵਰਕ ਕਰਕੇ ਸੂਟ ਰੈਡੀ ਕਰਕੇ ਆਪਾਂ ਸੇਲ ਕਰਦੇ ਹਾਂ।
ਆਰਡਰ ਤੇ ਵੀ ਤਿਆਰ ਕਰਦੇ ਹੋ?
ਹਾਂਜੀ, ਆਰਡਰ ਤੇ ਵੀ ਤਿਆਰ ਕਰਦੇ ਹਾਂ।
ਠੀਕ ਹੈ, ਇੱਥੇ ਮੇਲੇ 'ਚ ਤੁਹਾਨੂੰ ਕਿੰਨਾ ਕੁ ਰਿਸਪੌਂਸ ਮਿਲ ਰਿਹਾ?
ਬਹੁਤ ਵਧੀਆ ਰਿਸਪਾਂਸ ਮਿਲ ਰਿਹਾ ਜੀ।
ਹੋਰ ਕੋਈ ਮੈਸੇਜ ਦੇਣਾ ਚਾਹੋਗੇ? ਹਾਂਜੀ, ਆਪਣਾ ਕੀ ਨਾਮ ਹੈ, ਤੁਸੀਂ ਕਹਿਣਾ ਚਾਹੋਗੇ, ਮੇਲੇ 'ਚ ਆਏ ਹੋ?
ਮੇਰਾ ਨਾਮ ਹਰਮਨ ਸਮਾਜ ਸੇਵਕ ਆ। ਅਸੀਂ ਮੇਲੇ 'ਚ ਆਏ ਹਾਂ, ਖੂਬ ਆਨੰਦ ਲਿੱਤਾ ਹੈਗਾ ਅਤੇ ਸਾਨੂੰ ਵਧੀਆ ਲੱਗ ਰਿਹਾ। ਸਾਨੂੰ ਇਹ ਲੱਗਦਾ ਵੀ ਬਠਿੰਡੇ 'ਚ ਇੱਦਾਂ ਦੇ ਮੇਲੇ ਲੱਗਦੇ ਰਹਿਣੇ ਚਾਹੀਦੇ ਆ, ਕਿਉਂਕਿ ਜਿਹੜੀਆਂ ਭੈਣਾਂ ਘਰੇ ਘਰ ਘਰੇਲੂ ਕੰਮ ਕਾਰੋਬਾਰ ਕਰਦੀਆਂ, ਉਹਨਾਂ ਨੂੰ ਇੱਕ ਮੌਕਾ ਦਿੱਤਾ ਜਾਂਦਾ ਹੈਗਾ ਵੀ ਉਹਦੇ ਉਹਨਾਂ ਦੀ ਥੋੜ੍ਹੀ ਐਡਵਰਟਾਈਜ਼ਮੈਂਟ ਵੀ ਹੋ ਜਾਂਦੀ ਅਤੇ ਉਹਨਾਂ ਦੀ ਥੋੜ੍ਹੀ ਸੇਲ ਵੀ ਹੋ ਜਾਂਦੀ ਅਤੇ ਨਾਲੇ ਉਹਨਾਂ ਨੂੰ ਅੱਗੇ ਵਧਣ ਦਾ ਮੌਕਾ ਮਿਲਦਾ ਹੈ।